ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ ਸੰਗਰੂਰ। ਪ੍ਰਸਿੱਧ ਗੀਤਕਾਰ ਰਾਮਫਲ ਰਾਜਲਹੇੜੀ ਦੀ ਲਿਖੀ ਸ਼ਾਇਰੀ ਤੁਹਾਡੇ ਸਨਮੁਖ ਕਰਨ ਜਾ ਰਿਹਾ ਹਾਂ। ਕੀ ਲਿਖ ਰਿਹਾ ਹੈ ਰਾਜਲਹੇੜੀ ਸਾਹਿਬ, ਜਰਾ ਧਿਆਨ ਦਿਓ, ਗੌਰ ਫਰਮਾਓ। ਮਰਦ ਕਾਹਦਾ ਜੋ ਰੰਨਾਂ ਦੇ ਵਿੱਚ ਬੈਠੇ, ਸਾਧੂ ਕਾਹਦਾ ਜੋ ਧੂਣੀਆਂ ਤਾਪਦਾ ਨਹੀਂ। ਖੂਹ 'ਚ ਪੈ ਜੇ ਇਹੋ ਜਿਹਾ ਪੁੱਤ ਮਾੜਾ, ਕਹਿਣਾ ਮੰਨਦਾ ਜੋ ਮਾਂ ਤੇ ਬਾਪ ਦਾ ਨਹੀਂ। ਹੱਟੀ ਛੱਡ ਕੇ ਕਰੇ ਕੋਈ ਹੋਰ ਧੰਦਾ, ਪਤਾ ਜਿਹਨੂੰ ਵੀ ਤੋਲ ਤੇ ਨਾਪ ਦਾ ਨਹੀਂ। ਰਾਜਲਹੇੜੀ ਓਏ ਉਹ ਸਰਪੰਚ ਕਾਹਦਾ, ਓਏ ਉੱਪਲੀ ਸੱਚ ਨੂੰ ਸੱਚ ਜੋ ਆਖਦਾ ਨਹੀਂ। ਓਏ ਉੱਪਲੀ ਸੱਚ ਨੂੰ ਸੱਚ ਜੋ ਆਖਦਾ ਨਹੀਂ। ਅਗਲੀ ਗੱਲ, ਗੀਤਕਾਰ ਕੀ ਜੇ ਲਿਖਣ ਦਾ ਢੰਗ ਹੈ ਨਹੀਂ, ਐਵੇਂ ਲਿਖ ਲਿਖ ਭਰਤਾ ਝੋਲਿਆਂ ਨੂੰ। ਦਾਜ ਪਿੱਛੇ ਜੇ ਨੰਦਾਂ ਤੇ ਪੈ ਜੇ ਰੌਲਾ, ਲੱਖ ਲਾਹਨਤਾਂ ਉਹਨਾਂ ਵਿਚੋਲਿਆਂ ਨੂੰ। ਜਿਹਦੇ ਵਿੱਚ ਨਾ ਦਾਣਿਆਂ ਦੀ ਮੁੱਠ ਭੋਰਾ, ਓਏ ਕੀ ਕਰਨੇ ਲਿਪ ਭੜੋਲਿਆਂ ਨੂੰ। ਰਾਜਲਹੇੜੀ ਓਏ ਉਹ ਪੀਣ ਚੋਂ ਕੀ ਪੀਣੀ, ਇਹ ਉੱਪਲੀ ਪਹੁੰਚਿਆ ਜੇ ਫੜ ਫੜ ਕੌਲਿਆਂ ਨੂੰ। ਇਹ ਉੱਪਲੀ ਪਹੁੰਚਿਆ ਜੇ ਫੜ ਫੜ ਕੌਲਿਆਂ ਨੂੰ। ਅਗਲੀ ਗੱਲ, ਪਾਰੇ ਵਾਂਗੂੰ ਹੈ ਕਿਸਾਨ ਦੀ ਜਿੰਦ ਡੋਲੇ, ਓਏ ਪੱਕੀ ਫਸਲ ਤੇ ਪੈਂਦੀ ਬਰਸਾਤ ਹੋਵੇ। ਆਸ਼ਿਕ ਡਰਦੇ ਰਹਿਣ ਪਰਛਾਵਿਆਂ ਤੋਂ, ਵਾਅਦਾ ਮਿਲਣ ਦਾ ਚਾਨਣੀ ਰਾਤ ਹੋਵੇ। ਧੀ ਵਾਲਿਆਂ ਦੀ ਜਾਨ ਤੇ ਬਣੀ ਹੁੰਦੀ, ਦਾਜ ਜੁੜੇ ਨਾ ਆਉਣੀ ਬਰਾਤ ਹੋਵੇ। ਰਾਜਲਹੇੜੀ ਓਏ ਉੱਪਲੀ ਨੂੰ ਨੀਂਦ ਕਿੱਥੇ, ਝੜੀ ਲੱਗੀ ਤੋਂ ਜੇ ਚੋਂਦੀ ਸੁਭਾਤ ਹੋਵੇ। ਝੜੀ ਲੱਗੀ ਤੋਂ ਜੇ ਚੋਂਦੀ ਸੁਭਾਤ ਹੋਵੇ। ਓਏ ਝੜੀ ਲੱਗੀ ਤੋਂ ਜੇ ਚੋਂਦੀ ਸੁਭਾਤ ਹੋਵੇ। ਸੋ ਸ਼ਾਇਰੀ ਚੰਗੀ ਲੱਗੇ ਤਾਂ ਕਿਰਪਾ ਕਰਕੇ ਮੇਰਾ ਪੇਜ ਆ ਜਿਹੜਾ, ਉਹਨੂੰ ਫੋਲੋ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨੇ ਤੇ ਯੂਟਿਊਬ ਚੈਨਲ ਤੇ ਮੇਰਾ ਪੇਜ ਆ ਨਾ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਇਹ ਗੱਲ ਤੋਂ।